ਪਤਲੀ ਪੇਚਕਸ ਦਾ ਪਤਾ ਨਹੀਂ ਭੰਨਣਾ ਪਊ ਯਾਰ।
ਹਾਂਜੀ
ਤਾਰ ਹੈ ਮੁੜਨੀ ਹੈ।
ਹਾਂਜੀ, ਗੁਰੂ ਕੀਆਂ ਲਾਡਲੀਆਂ ਫੌਜਾਂ
ਫੋਟੋ ਲਾਈ ਜਾਂਦੇ।
ਲਓ ਬਾਬਾ ਜੀ ਬਰੀਕ।
ਆਪਣੇ ਪਿੰਡ ਬੁਰਜ ਢਿੱਲਵਾਂ ਪਹੁੰਚੀਆਂ।
ਹਾਂ,
ਆਹ ਬਾਬਾ ਆਪਣੇ ਪਿੰਡ ਦੇ ਹੀ ਹੈ।
ਮੁੜਦਾ ਤਾਂ ਭੈਣ ਦੀ ਮੇਰੇ ਹੁੰਦੇ ਦਾ ਕੀ ਨਹੀਂ ਮੁੜਦਾ, ਦੱਸ ਕੀ ਨਹੀਂ ਮੁੜਦਾ।
ਉਹ ਤੇਰੀ ਬਸ ਆਦਾ ਜੀ ਦਾ।
ਇਹਨਾਂ ਦਾ ਨਾ ਬਾਜ ਉਹ ਖੰਭੇ ਤੇ ਬੈਠਾ, ਬਾਬੇ ਫੜ ਰਹੇ ਇਹਨੂੰ।
ਥੋੜੀ ਮੁੜੀ
ਕਿਵੇਂ ਨਹੀਂ ਆਏ? ਠੀਕ ਆ ਬਾਬਾ ਜੀ, ਆ ਦੇਖੋ ਐ ਆਹੀ ਪਾ ਲਾਂਗੇ ਆਪਾਂ। ਉਰੇ ਫੜਾਓ ਇਹਨੂੰ ਖੋਲੋ।
ਇਹ ਬਾਬਾ ਹੁਣ ਹੀ ਆਉਂਦਾ ਤੁਹਾਡੇ ਕੋਲੇ?
ਆਉਂਦਾ ਤਾਂ ਹੈਗਾ,
ਆ ਤਾਂ ਜਾਊਗਾ,
ਆ ਜਾਂਦਾ।
ਆ ਤਾਂ ਜਾਊ, ਇਹ ਤਾਂ ਹੱਥ
ਆਥਣੇ ਆਊ।
ਅਸੀਂ
ਅੱਛਾ
ਨਹੀਂ ਆਊਗਾ।
ਜਾਣਾ ਜਾਣਾ।
ਅੱਛਾ ਅੱਛਾ।
ਅਸੀਂ ਜਾਣਾ ਪ੍ਰੋਗਰਾਮ ਤੇ।
ਆਉਣ ਨੂੰ ਤਾਂ ਇਹ ਆਉਣ ਨੂੰ ਤਾਂ ਕੁਛ ਨਹੀਂ ਕਹਿੰਦਾ ਇਹ।
ਆਉਣ ਨੂੰ ਤਾਂ ਕੀ ਕਹਿੰਦਾ, ਆਉਣ ਨੂੰ ਤਾਂ ਗਜਾਇਆ ਫੌਜ
ਇੰਨਾ ਟਾਈਮ ਭਾਲਦਾ।
ਇਹ ਤਾਂ ਫਿਰ ਉਹ ਆਪਦੀ ਮਰਜ਼ੀ ਦਾ ਬੈਠਾ ਨਾ ਮਸਤ ਹੋਇਆ।
ਘਰ ਤਾਂ ਇੱਥੇ ਹੀ ਆ।
ਉਹ ਰੌਲਾ ਪਈ
ਆ
ਹਾਂ, ਅਸੀਂ
ਜਾਂਦਾ।
ਹੈਂ,
ਫਿਰਦਾ ਛੋਟਾ ਭਚੰਗੀ,
ਅਸੀਂ ਜਾਣਾ।
ਆ ਤਾਂ ਹੀ ਤਾਂ ਕਹਿੰਦਾ ਆਪਦੀ ਮਰਜ਼ੀ ਦਾ ਬੈਠਾ ਮਸਤ ਹੋਇਆ।
ਬਈ ਮੋਟਰਸਾਈਕਲ ਬੰਦ ਕਰੀ ਮਾੜਾ ਜਿਹਾ, ਖੜਕਣਾ ਉੱਡ ਨਾ ਜਾਵੇ।
ਵੇਖੋ ਜਮਾ ਨੇੜੇ ਪਹੁੰਚ ਗਏ।
ਇੱਕੇ ਨਾ ਪਾਉ ਦੁਨੀਆ ਨੇ ਥੋੜੀ ਆਇਆ ਤਾਂ ਉਹਦੇ ਹੱਥ ਯਾਰ ਜਾਂਦੇ ਨਾ।
ਇਹਦੇ ਪੌੜੀ ਲਾ ਲੈਂਦਾ ਯਾਰ, ਇੱਥੇ ਖੰਭੇ ਜਿਹੇ ਤੇ ਪੌੜੀ ਲਾ ਕੇ ਹੱਥ ਪਾ ਕੇ ਫੜ ਲੈਂਦਾ।
ਓਏ ਹਾਂ, ਉਹ ਖੜ ਜਾ ਇੱਕ ਮਿੰਟ, ਉਹ ਖੰਭੇ ਤੇ ਪੌੜੀ ਲਾ।
ਮੈਂ ਇੱਕ ਮਿੰਟ ਪੌੜੀ ਲਿਆ ਬਸ ਤੂੰ।
ਗੱਲ ਪੱਕੀ ਹੈ, ਰੌਣੀ ਹੋਰ ਯਾਰ ਇਹ ਮੱਥਾ ਮਾਰੀ ਜਾਂਦੇ ਹੋ।
ਉਹ ਰਹਿਣ ਦੇ ਬਾਈ, ਰਹਿਣ ਦੇ, ਇੱਕ ਮਿੰਟ ਖੜ। ਇਹ ਜਾਂ ਹੋਰ ਰੱਸੀ ਹਲਦੀ ਹੈਗੀ ਇਹਦੀ।
ਹਾਂ, ਉਹ ਖੜਕੇ
ਆ ਇਹ ਨਾ ਖੜਕੇ ਨਾ ਇਹ ਨੀ ਉੱਡਦਾ। ਆ ਖੋਲ ਲੈ ਬਸ, ਅੱਧੂ ਖਜੂਰੀਆ ਖੋਲ ਤੂੰ।
ਮੱਧਮ ਜੀ ਆਈ ਹੈ ਉਹ।
ਸਾਫ ਨਹੀਂ, ਧੁੱਪ ਬੱਦਲ ਹੈ ਨਾ।
ਹੈ। ਹੂੰ।
ਕਿਹੜਾ ਹੈ ਓਏ? ਉਹਦਾ ਮੰਨਦਾ ਹੀ ਨਹੀਂ।
ਹਾਂ, ਪਰ ਇਹਦੇ ਟਾਇਰ ਨਹੀਂ ਕੱਜੀ ਦਾ ਇਹ ਤੇ ਚਾਰ ਹੁਣ ਨਾ ਇੱਥੇ ਹੱਥ ਹੀ ਹੱਥ ਹੀ ਉਹ ਦੇਖੀ,
ਜਾ ਕੀਤੀ ਆਪ ਹੀ ਜਾ ਤੂੰ, ਆਪ ਹੀ ਜਾ।
ਹੱਥ ਪਾ ਕੇ ਰੱਖ ਪੌੜੀ ਨੂੰ।
ਪੌੜੀ ਲਾ ਲਈ ਬਾਬਿਆਂ ਨੇ ਹੁਣ।
ਇਹਨੂੰ ਕਰ ਦਿਓ ਖੜੀ ਹੁਣ।
ਹਾਂ।
ਆ ਗਿਆ ਜੀ, ਲਾ ਲਿਆ।
ਭਗਵਾਨ ਕਾਰੇ ਜਾਵੇ, ਨਿਹਾਲ ਹੋ ਜਾਵੇ, ਸਿੱਧਾ ਸਿੰਘਾਂ ਦੇ ਮਨ ਨੂੰ ਭਾਵੇ।
ਖੁਸ਼ ਹੋ ਗਈਆਂ ਫੌਜਾਂ ਬਾਬੇ ਕੀਆਂ।
ਸਤਿ ਸ੍ਰੀ ਅਕਾਲ।
ਆਇਆ ਆਇਆ ਟਿਕਿਆ ਲਾ।
ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ। ਧੰਨਵਾਦ।